ਜੀ ਪਿਓਰ ਕੋਟਨ ਦਾ ਸੂਟ ਆ ਚੁੱਕਿਆ ਜੀ ਪੂਰਾ ਪਰਤੇ ਨਾਲ ਆਫਰ ਦੇ ਵਿੱਚ, ਸਿਰਫ ਦੋ ਸੌ ਰੁਪਏ ਦਾ ਸੂਟ ਜੀ। ਪੰਜ ਮੀਟਰ ਹੋਊਗੀ ਕੱਟ, ਪੱਕੇ ਰੰਗਾਂ ਦਾ ਮਾਲ ਹੋਊਗਾ ਜੀ, ਨਵੇਂ ਹੋਊਗੀ ਡਿਜ਼ਾਈਨਿੰਗ। ਡਿਜ਼ਾਈਨਿੰਗ ਚੈੱਕ ਕਰੋ ਜੀ, ਸਿਰਫ ਦੋ ਸੌ ਰੁਪਏ ਦਾ ਸੂਟ, ਚਾਲੀ ਰੁਪਏ ਮੀਟਰ, ਪੰਜ ਮੀਟਰ ਸਿਰਫ ਦੋ ਸੌ ਰੁਪਏ ਦਾ। ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਪੰਜ ਮੀਟਰ ਸੂਟ ਸਿਰਫ ਦੋ ਸੌ ਰੁਪਏ ਦਾ, ਲੈ ਜਾਓ ਜੀ ਲੈ ਜਾਓ। ਪੰਜ ਸੌ ਵਾਲਾ ਸੂਟ ਸਿਰਫ ਦੋ ਸੌ ਰੁਪਏ ਦੇ ਵਿੱਚ, ਪਿਓਰ ਕੋਟਨ ਦਾ ਸੂਟ, ਡਿਜੀਟਲ ਪ੍ਰਿੰਟਿੰਗ ਕੀਤੀ ਹੋਊਗੀ ਜੀ ਸਾਰਿਆਂ ਦੇ ਉੱਪਰ, ਕੱਟ ਹੋਊਗੀ ਪੂਰੀ, ਚਾਲੀ ਰੁਪਏ ਮੀਟਰ, ਚਾਲੀ ਪੰਜਾ ਦੋ ਸੌ ਰੁਪਏ ਦਾ। ਦਸ ਡਿਜ਼ਾਈਨ ਹਾਜ਼ਰ ਨੇ ਜੀ, ਸਾਰਿਆਂ 'ਚ ਡ- ਰੰਗ ਵੀ ਹਾਜ਼ਰ ਨੇ। ਦੇਖੋ ਜੀ ਰੰਗ ਤੇ ਡਿਜ਼ਾਈਨ ਚੈੱਕ ਕਰੋ। ਇਹ ਪੰਜ ਡਿਜ਼ਾਈਨ ਹੋ ਗਏ, ਪੰਜਾਂ ਦੇ ਰੰਗ ਹੋ ਗਏ ਜੀ, ਤੇ ਆਹ ਪੰਜ ਡਿਜ਼ਾਈਨ ਹੋ ਗਏ ਜੀ, ਇਹਨਾਂ ਦੇ ਰੰਗ ਹੋ ਗਏ। ਸਿਰਫ ਕਿੱਥੇ ਮਿਲੂ? ਸਾਈਂ ਟੈਕਸਟਾਈਲ ਬੁਢਲਾਡਾ ਦੇ ਜੀ। ਚਾਲੀ ਪੰਜ ਦੋ ਸੌ ਰੁਪਏ ਦਾ ਸੂਟ ਆਫਰ ਦੇ ਵਿੱਚ, ਪੰਜ ਸੌ ਵਾਲਾ ਸੂਟ ਦੋ ਸੌ ਰੁਪਏ ਦੇ ਵਿੱਚ, ਡਿਜੀਟਲ ਪ੍ਰਿੰਟ ਦਾ ਸੂਟ ਜੀ। ਚੈੱਕ ਕਰੋ ਜੀ, ਉੱਪਰ ਦਿੱਤੇ ਹੋਏ ਨੰਬਰ ਤੇ ਆਪਣੇ ਸੂਟ ਦੀ ਫੋਟੋ ਭੇਜ ਕੇ ਆਪਣਾ ਸੂਟ ਬੁੱਕ ਕਰਵਾ ਲਓ ਜੀ। ਦੋ ਸੌ ਰੁਪਏ ਦੇ ਵਿੱਚ ਪਿਓਰ ਕੋਟਨ ਦਾ ਸੂਟ ਗਰਮੀਆਂ ਵਾਸਤੇ ਸਪੈਸ਼ਲ।